ਸੋ ਹੇ ਗਾਇਜ਼, ਮੇਰੇ ਲਿਪਸ ਤੇ ਹੋ ਰੱਖੀ ਹੈ ਐਲਰਜੀ, ਸੋ ਇਸ ਕਰਕੇ ਪਾਇਆ ਹੈ ਮੈਂ ਮਾਸਕ। ਅਨਮੈਰਿਡ ਟਾਈਮ ਤੇ ਯਾਰ ਮੈਂ ਮੋਠ ਬਹੁਤ ਖਾਂਦੀ ਸੀ, ਪਰ ਮੈਰਿਜ ਤੋਂ ਬਾਅਦ ਮੈਨੂੰ ਇੱਥੇ ਕਿਤੇ ਵੀ ਨਹੀਂ ਮਿਲੇ, ਤਾਂ ਸੋਚਿਆ ਕਿਉਂ ਨਾ ਘਰੇ ਬਣਾਈ ਜਾਵੇ। ਰਾਤ ਨੂੰ ਮੋਠਾਂ ਦੀ ਦਾਲ ਨੂੰ ਆਪਾਂ ਸੋਕ ਕਰਕੇ ਰੱਖਾਂਗੇ ਤੇ ਸਵੇਰੇ ਕਰਾਂਗੇ ਇਹਨੂੰ ਬੋਇਲ। ਤੇ ਇਹਦੇ ਵਿੱਚ ਮੈਂ ਇੱਕ ਆਲੂ ਵੀ ਪਾਤਾ ਵੀ ਉਹ ਵੀ ਬੋਇਲ ਹੋ ਜਾਊਗਾ। ਜਦ ਤੱਕ ਬੋਇਲ ਹੁੰਦਾ, ਉਦ ਤੱਕ ਆਪਾਂ ਆਪਦਾ ਮਟੀਰੀਅਲ ਕਰਾਂਗੇ ਤਿਆਰ। ਪਿਆਜ਼, ਹਰੀ ਮਿਰਚ, ਟਮਾਟਰ। ਆਪਣੀ ਦਾਲ ਬੋਇਲ ਹੋ ਚੁੱਕੀ ਹੈ ਅਤੇ ਉਹਨੂੰ ਆਪਾਂ ਕੱਢਾਂਗੇ ਕਿਸੇ ਬਰਤਨ ਦੇ ਵਿੱਚ ਅਤੇ ਆਪਣਾ ਸਾਰਾ ਜਿਹੜਾ ਮਟੀਰੀਅਲ ਕੱਟ ਕੀਤਾ ਹੋਇਆ ਆਪਾਂ ਇਹਦੇ ਵਿੱਚ ਕਰਾਂਗੇ ਐਡ। ਬਰਤਨ ਪੈ ਰਿਹਾ ਸੀ ਛੋਟਾ, ਇਸ ਕਰਕੇ ਆਪਾਂ ਇਹਨੂੰ ਵੱਡੇ ਬਰਤਨ 'ਚ ਕੀਤਾ ਐਡਜਸਟ। ਉੱਪਰ ਪਾਵਾਂਗੇ ਇਹਦੇ ਨਮਕ, ਮਿਰਚ, ਕਾਲਾ ਨਮਕ, ਕਾਲੀ ਮਿਰਚ, ਅਮਚੂਰ ਪਾਊਡਰ, ਚਿੱਲੀ ਫਲਿਕਸ, ਔਰੀਗੈਨੋ, ਕਿਉਂਕਿ ਉਹ ਸਵਾਦ ਨੂੰ ਹੋਰ ਵਧਾ ਦਿੰਦੇ ਆ, ਇਸ ਕਰਕੇ ਟਮਾਟੋ ਸੌਸ, ਸੋਇਆ ਸੌਸ। ਯਾਰ, ਸੇਮ ਟੂ ਸੇਮ ਰੇਹੜੀ ਵਾਲੇ ਮੋਠ ਬਣੇ ਸੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ।